ਆ ਸਭ ਨੂੰ ਨਮਸਕਾਰ ਸਤਿ ਸ਼੍ਰੀ ਅਕਾਲ ਸਲਾਮ ਮੈਂ ਤੁਹਾਡਾ ਡਾਕਟਰ ਅਮਿਤ ਸੰਧਲ ਤੇ ਅੱਜ ਇੱਕ ਵਿਸ਼ਾ ਲੈ ਕੇ ਤੁਹਾਡੇ ਚਾਹੀਏ ਹੈ ਜਿਹੜਾ ਕਿ ਸਿਹਤ ਲਈ ਬਹੁਤ ਜ਼ਰੂਰੀ ਹੈ ਜਿਦਾ ਆਪਾਂ ਨੂੰ ਪਤਾ ਹੈ ਕਿ ਅੱਜ ਕੱਲ ਹਰ ਬੰਦਾ ਇੰਨਾ ਬਿਜ਼ੀ ਹੋ ਗਿਆ ਸਿਹਤ ਦਾ ਪੂਰਾ ਧਿਆਨ ਰੱਖਣਾ ਜਾਂ ਇਹ ਕਹਿ ਲਵਾਂਗੀ ਧਿਆਨ ਨਹੀਂ ਰੱਖ ਪਾ ਰਿਆ ਤੋਂ ਅੱਜ ਆਪਾਂ ਗੱਲ ਕਰਾਂਗੇ ਸਿਹਤ ਨੂੰ ਲੈ ਕੇ ਸਭ ਤੋਂ ਜ਼ਰੂਰੀ ਜਿਹੜਾ ਹੈ ਜਿਹੜਾ ਕਿ ਅੱਜ ਵਿਗਿਆਨਿਕ ਜਿਹੜੀਆਂ ਖੋਜਾਂ ਉਹ ਵੀ ਕਹਿ ਰਹੀਆਂ ਕਿ ਡੇ ਬਾਈ ਡੇ ਆਪਣੀ ਲਾਈਫ ਜਿਹੜੀ ਹੈ ਇੰਨੀ ਬਿਜ਼ੀ ਹੋ ਰਹੀ ਹੈ ਤੇ ਆਪਾਂ ਪੈਦਲ ਚੱਲਣਾ ਸੈਰ ਕਰਨਾ ਬਹੁਤ ਘਟ ਗਿਆ ਫਿਜ਼ੀਕਲ ਐਕਟੀਵਿਟੀਜ਼ ਹੀ ਬਹੁਤ ਘਟ ਗਈਆਂ ਜਿਹੜੀਆਂ ਕਿ ਬਹੁਤ ਜ਼ਰੂਰੀ ਹੈ ਇੱਕ ਤੰਦਰੁਸਤੀ ਲਈ ਆਪਾਂ ਨੂੰ ਐਕਟੀਵਿਟੀਜ਼ ਖਾਸ ਕਰਕੇ ਸੈਰ ਕਰਨਾ ਜਾਂ ਪੈਦਲ ਚੱਲਣਾ ਜਾਂ ਫਿਜ਼ੀਕਲ ਐਕਟੀਵਿਟੀ ਕਰਨਾ ਬਲਕਿ ਹੁੰ ਤਾਂ ਮੈਡੀਕਲ ਲਾਈਨ ਦੇ ਵਿੱਚ ਜਿਹੜੇ ਰਿਸਰਚ ਹੋ ਰਹੇ ਉਹਦੇ ਵਿੱਚ ਵੀ ਇਹ ਸ਼ਾਮਲ ਹੋ ਗਿਆ ਬਲਕਿ ਸਾਡੇ ਤਾਂ ਜਿਹੜੇ ਆ ਭਾਰਤੀ ਸੰਸਕ੍ਰਿਤੀ ਉਹਦੇ ਵਿੱਚ ਪੈਦਲ ਚੱਲਣਾ ਸਾਈਕਲਿੰਗ ਕਰਨੀ ਇਨੂੰ ਬਹੁਤ ਇੱਕ ਬੜਾ ਇੰਪੋਰਟੈਂਸ ਦਿੱਤਾ ਗਿਆ ਸੀਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਐ ਕਿ ਆਪਾਂ ਸ਼ਡਿਊਲ ਬਿਜ਼ੀ ਐ ਮੰਨਦੇ ਐ ਲੇਕਿਨ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਲਈ ਸੈਰ ਜਾਂ ਫਿਜ਼ੀਕਲ ਐਕਟੀਵਿਟੀ ਨਾ ਹੋਣ ਕਰਕੇ ਵਕਫ-ਵਕ ਤਰ੍ਹਾਂ ਦੀਆਂ ਬਿਮਾਰੀਆਂ ਹੋਈਆਂ ਐ ਚਾਹੇ ਉਹ ਦਿਲ ਦੀਆਂ ਬਿਮਾਰੀਆਂ ਨੇ ਚਾਹੇ 슈ਗਰ ਐ ਚਾਹੇ ਕਿੰਡੀਆਂ ਦੀਆਂ ਬਿਮਾਰੀਆਂ ਨੇ। ਯਾਨੀ ਕਿ ਇੱਕ ਵਾਰ ਜਦੋਂ ਸਿਹਤ ਅਫਸੈਟ ਹੋ ਜਾਂਦੀ ਐ ਤਾਂ ਫਿਰ ਸਰੀਰ 'ਚ ਕੋਈ ਨਾ ਕੋਈ ਕਮੀ ਆਂਦੀਆਂ ਰਹਿੰਦੀਆਂ ਐ। ਆਪਾਂ ਸਮੇਂ ਰਹਿੰਦੇ ਹੀ ਇਸ ਚੀਜ਼ ਦਾ ਧਿਆਨ ਰੱਖੀਏ ਅੱਜ ਵਿੱਚ ਕਿਹਾ ਵੀ ਗਿਆ ਹੈ ਕਿ ਕੋਈ ਵੀ ਵਿਕਾਰ ਹੋਊਂ ਤਾਂ ਪਹਿਲਾਂ ਆਪਾਂ ਉਹਦੀ ਟ੍ਰੀਟਮੈਂਟ ਕਰੀਏ ਉਹਨੂੰ ਜੜ ਤੋਂ ਮੁਕਾਈਏ ਤਾਂ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਆਂ ਕਿ ਆਪਾਂ ਆਪਣੀ ਸੈਰ ਵਧਾਈਏ ਇਹ ਯੂਨੀ ਕਿ ਆਪਾਂ ਸਵੇਰੇ ਉੱਠਦੇ ਪਾਦਕ ਦੇ ਵਿੱਚ ਜਾਂ ਰੋਡ ਸਾਈਡ ਤੇ ਆਪਾਂ ਸੈਰ ਕਰਨੀ ਹੈ ਜਿੱਦਾਂ ਰੂਟੀਨ ਦੇ ਵਿੱਚ ਆਪਾਂ ਮੋਬਾਈਲ ਤੇ ਗੱਲ ਕਰਦੇ ਆਂ ਆਪਾਂ ਬੈਠ ਕੇ ਵੀ ਗੱਲ ਕਰਨੀ ਹੈ ਕੋਸ਼ਿਸ਼ ਕਰੀਏ ਕਿ ਆਪਾਂ ਚੱਲ ਕੇ ਪੈਦਲ ਸੈਰ ਕਰਦੇ ਹੋਏ ਗੱਲ ਕਰੀਏ ਆਪਾਂ ਕਿਤੇ ਜਾਣਾ ਹੈ ਅਗਰ ਡਿਸਟੈਂਸ ਘੱਟ ਹੈ ਅਗਰ ਆਪਾਂ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਆਪਾਂ ਚੱਕਣਾ ਜਾਂ ਨਹੀਂ ਲੈ ਕੇ ਜਾਂਦੇ ਪੈਦਲ ਚਲੀਏ ਜਾਂ ਸਾਈਕਲਿੰਗ ਕਰੀਏ ਐਜੇ ਨਾਲ ਇੱਕ ਤਾਂ ਫਾਇਦਾ ਹੈ ਕਿ ਅੱਜ ਕੱਲ ਜਿੰਦਾ ਪੋਲੂਸ਼ਨ ਵੀ ਵੱਧ ਰਿਹਾ ਉਹ ਚ ਵੀ ਬਹੁਤ ਬੈਨੀਫਿਟ ਹੈ ਪੈਦਲ ਹੋ ਸੈ ਕਰਨ ਦੇ ਨਾਲ ਜਾਂ ਸਾਈਕਲਿੰਗ ਕਰਨ ਦੇ ਨਾਲ ਦੂਸਰਾ ਸੇਫਟੀ ਬਹੁਤ ਅੱਛਾ ਹੈ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨਾ ਹੋ ਸਕੇ ਜਦੋਂ ਵੀ ਹੋ ਸਕੇ ਚਾਹੇ ਆਪਣੇ ਵਰਕਪਲੇਸ ਹੈ ਆਪਾਂ ਬੈਠੇ ਆਂ ਘੰਟਾ ਦੋ ਘੰਟੇ ਬੈਹਿ ਗੇ ਥੋੜਾ 10-15 ਮਿੰਟ ਐਲੋ ਜਾਂ ਕੁਝ ਵਰਕ ਆਪਾਂ ਪੈਦਲ ਚਲਦੇ ਹੋ ਆਪਣੇ ਵਰਕਪਲੇਸ ਤੇ ਕਾ ਸਕਦੇ ਆ ਪੈਦਲ ਕਰੀਏ ਤੇ ਜਦੋਂ ਆਪਾਂ ਸ਼ਾਪਿੰਗ ਵਗੈਰਾ ਜਾਂ ਕਿਤੇ ਵੀ ਆਨੇ ਜਾਣੇ ਆ ਕੋਸ਼ਿਸ਼ ਕਰੋ ਆਪਾਂ ਕਿ ਟੂ ਵੀਲਰ ਆ ਫੋਰ ਵੀਲਰ ਆਪਾਂ ਘੱਟ ਯੂਜ਼ ਕਰਕੇ ਜਿੰਨੀ ਆਪਾਂ ਸ਼ੈਅ ਕਰੀਏ ਪੈਦਲ ਚੱਲੀਏ ਜਿੰਨਾ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖੀਏ ਤੋਂ ਮੈਂ ਸਾਰਿਆਂ ਦੇ ਸਿਹਤਮੰਦ ਹੋਣ ਦੀ ਕਾਮਨਾ ਕਰਦਾ ਹੋਇਆ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸੈਰ ਜਿਹੜੀ ਹੈ ਉਹ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ ਜਿਹਦੇ ਨਾਲ ਆਪਾਂ ਤੰਦਰੁਸਤ ਰਹੀਏ ਤੇ ਤੁੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ ਭਾਰਤ